ਜੇ ਕੋਈ ਵੀਰ ਚਾਹਵਾਨ ਵੀ ਹੈ ਵੀ ਅਸੀਂ ਇਹ ਫਾਰਮਿੰਗ ਨਾਲ ਜੁੜਨਾ ਵਾ, ਤਾਂ ਥੋੜ੍ਹਾ ਧਿਆਨ ਨਾਲ ਨਾ ਇੱਕ ਦੋ ਤੋਂ ਸ਼ੁਰੂ ਕਰੋ। ਬਾਕੀ ਸਾਡੇ ਜਿਹੜਾ ਚੈਨਲ ਨੂੰ ਫੋਲੋ ਕਰਕੇ ਰੱਖੋ, ਤੁਹਾਨੂੰ ਬਹੁਤ ਇਹਦੇ ਵਿੱਚ ਹੈਲਪ ਮਿਲੂ। ਪਹਿਲਾਂ ਸਿੱਖੋ ਵੀਰ ਬਣ ਕੇ, ਐਵੇਂ ਨਹੀਂ ਹੈ ਵੀ ਆਪਾਂ ਕੇਰਾਂ ਪੈਸੇ ਲਾ ਤੇ ਮੁੜ ਕੇ ਆਪਾਂ ਨੂੰ ਸਮਝ ਨਾ ਆਵੇ। ਇਹ ਆਪਾਂ ਜਿਹੜਾ ਬਿਜ਼ਨਸ ਆ ਤਰੀਕੇ ਨਾਲ ਕਰਾਂਗੇ, ਬਹੁਤ ਫਾਇਦੇਮੰਦ ਆ, ਕੋਈ ਘਾਟੇ ਵਾਲਾ ਕੰਮ ਹੀ ਨਹੀਂ ਹੈ ਇਹਦੇ ਵਿੱਚ। ਪਰ ਇਹ ਕਰਨਾ ਬਹੁਤ ਤਰੀਕੇ ਨਾਲ ਪੈਂਦਾ ਵਾ। ਚੈਨਲ ਨਾਲ ਸਾਡੇ ਨਾਲ ਜੁੜ ਕੇ ਪਹਿਲਾਂ ਸਿੱਖੋ, ਫਿਰ ਹੌਲੀ ਹੌਲੀ ਆਪੇ ਤੁਹਾਨੂੰ ਪਤਾ ਲੱਗੀ ਚੱਲੂ। ਅਸੀਂ ਜਿੰਨੀ ਸਾਨੂੰ ਨੌਲੇਜ ਆ, ਅਸੀਂ ਸਾਂਝੀ ਕਰਦੇ ਰਹਿੰਦੇ ਹਾਂ। ਇਹ ਹੁਣ ਅੱਜ ਕੱਲ੍ਹ ਹੋਣ ਲੱਗ ਗਈ ਆ, ਦੇਖੋ ਜੀ ਖੰਡੀ, ਇਹ ਖਾ ਰਹੀਆਂ ਨੇ ਪੂਰਾ ਖੁਸ਼ ਹੋ ਕੇ ਇਹਨੂੰ। ਹੁਣ ਤਾਂ ਬਸ ਬੰਦਿਆਂ ਦੇ ਜਿਹੜੇ ਕੱਪੜੇ ਨੇ, ਹੁਣ ਤਾਂ ਸਰਾਜ ਹਟ ਜਾਣਗੇ ਪਿੱਪਲ ਨਾਲ ਲਿਬੜਨੋਂ ਕੱਪੜੇ, ਹਨਾ? ਹੁਣ ਕਹਿੰਦੇ ਵੀ ਕੱਪੜੇ ਲਾਹ ਦਾਂਗੇ ਪਿੱਪਲ ਵਾਲੇ। ਬਸ ਹੁਣ ਇਹ ਨਜ਼ਾਰੇ ਨਾਲ ਖਾਣਾ, ਦਿਨ ਵਧੀਆ ਲੱਗਣ ਲੱਗ ਗਏ। ਹੁਣ ਸਾਰੀਆਂ ਸੂ ਪੈਣਗੀਆਂ, ਭਰਨਗੀਆਂ ਹੁਣ ਦੁੱਧ ਦੇ ਵੀ ਡਰਮ ਸਾਰੀਆਂ। ਦੇਖੋ ਹੁਣ ਤਿਆਰੀਆਂ ਨੇ ਸੂਣ ਦੀਆਂ ਸਾਰੀਆਂ ਜੀ, ਲਾਹੇ ਪਈਆਂ ਹੋਈਆਂ ਨੇ ਸਭ। ਹੁਣ ਅੱਜ ਕੱਲ੍ਹ ਆ ਕੇ ਜੀ ਕਈ ਵੀਰ ਜਿਹੜਾ ਭੋਅ ਸੁਟਾ ਲੈਂਦੇ ਆ, ਉਹ 900 ਰੁਪਈਏ ਕੁਆਂਟਲ ਆ। ਇਹ ਜਿਹੜਾ ਹੁਣ ਆਲੂ ਆ, 150 ਨੂੰ ਬੋਰੀ ਆ, ਅਸੀਂ ਗੋਲੀ ਦੀ ਲੈਂਦੇ ਹਾਂ। ਹੁਣ ਆਹ ਵਿੱਚ ਪਹਿਲਾਂ ਆਲੂ ਕਹਿੰਦੇ ਸੀ ਬੈ ਕਰਦੇ ਨੇ, ਵਿੱਚ ਅਸੀਂ 10 ਕੁ ਗੱਟੇ ਜਿਹੜੇ ਪਿਆਜ਼ਾਂ ਦੇ ਲਿਆਂਦੇ ਸੀ ਨਾਲ, ਉਹਦੇ ਨਾਲ ਆਲੂ ਆ ਜਿਹੜਾ ਬੈ ਨਹੀਂ ਕਰਦਾ। ਹੁਣ ਤੁਸੀਂ ਇਹ ਦੇਖੋ ਵੀ ਇਹ ਕਿੰਨੀ ਨਿੱਗਰ ਖੁਰਾਕ ਆ ਜਿਹੜੀ ਆਪਾਂ ਨੂੰ 700 ਰੁਪਈਏ ਪੈ ਗਈ ਕੁਆਂਟਲ। ਜਿਹੜਾ ਆਪਾਂ ਭੋਅ ਲੈਂਦੇ ਆ ਉਹ ਤਾਂ ਸਰਾਜ 900 ਨੂੰ, 1100 ਨੂੰ, ਕਿੰਨੇ ਨੂੰ?
1100 ਨੂੰ ਵੀਰੇ, ਕੋਈ 1200 ਨੂੰ।
ਉਹ ਦੇਖੋ, ਨਾਲੇ ਤੂੜੀ ਆ 1100-1200 ਨੂੰ ਕੁਆਂਟਲ ਆ, ਜੇ ਸਾਫ਼ ਸੁਥਰਾ ਲੈਣਾ ਤਾਂ 1200 ਨੂੰ ਵੀ ਆ। ਇਹ ਜਿਹੜਾ ਸਮਾਨ ਆ ਸਾਨੂੰ ਪੈਂਦਾ ਸਾਰਾ 700 ਨੂੰ ਕੁਆਂਟਲ। ਨਾਲੇ ਇਹਦੇ ਵਿੱਚ ਆ ਹੁਣ ਆਲੂਆਂ ਤੋਂ ਬੈ ਤੋਂ ਜਿਹੜਾ ਵਿੱਚ ਪਿਆਜ਼ ਪਾ ਤੇ ਵਧੀਆ ਖਾਂਦੀਆਂ ਨੇ। ਭੋਅ ਨਾਲੋਂ ਅਸੀਂ ਸਾਨੀ ਮੂਹਰੇ ਜਾਂਦੇ ਆ। ਇਹ ਜਿਹੜਾ ਵੀ ਵੀਰ ਘਰੇ ਰੱਖਣੀਆਂ ਚਾਹੁੰਦਾ ਪਸ਼ੂ, ਇਹਨਾਂ ਨੂੰ ਥੋੜ੍ਹਾ ਜਿਹਾ ਅੰਦਾਜ਼ਾ ਲਾਵੋ, ਖੁਰਾਕ ਵੀ ਪੂਰੀ ਹੋਈ ਜਾਵੇ ਤੇ ਆਪਾਂ ਨੂੰ ਬਜਟ ਦੇ ਵਿੱਚ ਵੀ ਰਹੇ। ਐ ਨਹੀਂ ਹੈ ਵੀ ਆਪਾਂ ਲਿਆਂਦੀਆਂ ਘਰੇ ਭੁੱਖੀਆਂ ਮਾਰ ਲਈਆਂ, ਫਿਰ ਇਹ ਘਾਟੇ ਦਾ ਸੌਦਾ ਨਹੀਂ, ਇਹ ਬਥੇਰਾ ਕੁਛ ਦਿੰਦੀਆਂ ਨੇ। ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ ਤੇ ਚੈਨਲ ਨੂੰ ਫੋਲੋ ਕਰਿਓ।